ਅਮ੍ਰਿਤ 11 ਤਰੀਕ ਨੂੰ ਮੈਂ ਖੁਦ ਇੰਸਪੈਕਟਰ ਗੁਰਮੀਤ ਸਿੰਘ ਐਸ ਐਚ ਓ ਸ਼ਾਜ਼ਲੀ ਮਹਿਲਾ ਚੌਕ ਮੌਜੂਦ ਸੀ ਤਾਂ ਮੈਨੂੰ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਨਵਦੀਪ ਸਿੰਘ ਪੁੱਤਰ ਜੀ ਸਿੰਘ ਏ ਘੋੜੇ ਨਾਬ ਦਾ ਰਹਿਣ ਵਾਲਾ ਇਹਨੇ ਮਰਦ ਖੇੜੇ ਪਿੰਡ ਵਿੱਚ ਇੱਕ ਮਕਾਨ ਕਿਰਾਏ ਤੇ ਲਿਆ ਹਾਇ ਜਿੱਥੇ ਤਾਬਾ ਤੋਂ ਤੇਲ ਇੱਕ ਇਹਨੇ ਨਿਊ ਗਰੇਵਲ ਤਾਬਾ ਜੋ ਸਦਰ ਸੰਗਰੂਪ ਥਾਣੇ ਦੇ ਅੰਡਰ ਪੈਂਦਾ ਉਥੇ ਇਹਨੇ ਤਾਬਾ ਕਿਰਾਏ ਤੇ ਲੈ ਕੇ ਮਹੀਨਾ ਤੋਂ ਪਹਿਲੀ ਕੰਮ ਸ਼ੁਰੂ ਕੀਤਾ ਸੀ ਉਥੇ ਨਾਲ ਹੀ ਆਪਣੇ ਨਾ ਡਰ ਉਥੇ ਤੇਲ ਡਿਪੂ ਹੈ ਜਿੱਥੋਂ ਗੱਡੀਆਂ ਤੇਲ ਦੇ ਕੈਂਟਰ ਆਉਂਦੇ ਜਾਂਦੇ ਰਹਿੰਦੇ ਨੇ ਇਹ ਕੈਂਟਰਾਂ ਤੋਂ ਥੋੜੀ ਮਾਤਰਾ ਦੇ ਵਿੱਚ ਤੇਲ ਲੈ ਕੇ ਡੀਜ਼ਲ ਪੈਟਰੋਲ ਸਸਤੇ ਰੇਟਾਂ ਤੇ ਲੈ ਕੇ ਇਕੱਠਾ ਕਰ ਲੈਂਦੇ ਨੇ ਫਰੀਦ ਨੂੰ ਮਰਦ ਖੇੜੇ ਇੱਕ ਘਰ ਦੇ ਵਿੱਚ ਕਿਰਾਏ ਤੇ ਲੈ ਕੇ ਘਰ ਨੂੰ ਉੱਥੇ ਡਰਮਾਂ ਦੇ ਵਿੱਚ ਸਟੋਰ ਕੀਤਾ ਹੋਇਆ ਸੀ ਤੇ ਉਹਦੇ ਵਿੱਚ ਥਿਨਰ ਤੇ ਉਹ ਥਿਨਰੇ ਸਾਹਨੇਵਾਲ ਤੋਂ ਮੰਗਵਾਉਂਦਾ ਸੀ ਥਿਨਰ ਲੈ ਕੇ ਤੇ ਮਿਲਾਵਟ ਕਰਕੇ ਅੱਗੇ ਘੋਲੇ-ਘੋਲੇ ਲੋਕਾਂ ਨੂੰ ਉਹ ਥੋੜੇ ਜਿਹਾ ਵੱਧ ਰੇਟ ਲਾ ਕੇ ਆਮ ਬੁਜ਼ਾਰ ਦੇ ਰੇਟ ਨਾਲੋਂ ਘੱਟ ਤੇ ਉਹ ਮਿਲਾਵਟ ਵਾਲਾ ਤੇਲ ਵੇਚਦਾ ਸੀ ਜਦੋਂ ਸਾਨੂੰ ਪਤਾ ਲੱਗਾ ਤੇ ਰਿਡ ਕੀਤੀ ਕਾਇ ਨਵਦੀਪ ਸਿੰਘ ਨਾਲ ਉਹ ਬਾਬਾ ਸਿੰਘ ਰਣਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਇਲਿਕ ਮਾਸਟਰ ਚ ਫੜਿਆ ਗਿਆ ਜੀ ਇਹ ਇਹ ਸਾਨੂੰ ਟੋਟਲ ਕੱਤੇ ਡਰਮ 1200 ਲੀਟਰ ਜਿਹਦੇ ਵਿੱਚੋਂ 15 ਡਰਮ ਥਿੰਦਰ ਦੇ 14 ਡਰਮ ਡੀਜ਼ਲ ਦੇ ਜਿਹੜਾ ਮਿਲਾਵਟ ਵਾਲਾ ਡੀਜ਼ਲ ਹੈ ਇਹ 14 ਡਰਮ ਪੈਟਰੋਲ ਦੇ ਤੇ 2 ਡਰਮ ਡੀਜ਼ਲ ਦੇ ਇਹ ਸਾਨੂੰ ਟੋਟਲ ਕੱਤੇ ਡਰਮ 1200 ਲੀਟਰ ਸਾਨੂੰ ਬਰਾਬਦ ਹੋਇਆ ਸਰ ਇਹਦੇ ਕੋਈ ਪਹਿਲਾਂ ਵੀ ਪਰਚੇ ਹੈਗੇ ਨਹੀਂ ਇਹਦੇ ਤੋਂ ਪਹਿਲਾਂ ਤਾਂ ਕੋਈ ਪਰਚੇ ਨਹੀਂ ਹੈ ਨਾਨ ਮੈਡੀਕਲ ਦਾ ਸਟੂਡੈਂਟ ਸੀ ਪਲੱਸ 2 ਨੇ ਨਾਨ ਮੈਡੀਕਲ ਨਾਲ ਕੀਤੀ ਹੈ ਪਰ ਇਹਦਾ ਧਿਆਨ ਇਸ ਪਹਿਲਾਂ ਇਹ ਇੱਕ ਟਰੱਕ ਸੀ ਜਿਹੜਾ ਇਹ ਆਪ ਇੱਕ ਟਰੱਕ ਚਲਾਉਂਦਾ ਸੀ ਤੇ ਟਰੱਕ ਵੀ ਇਹਦੇ ਕੋਲ ਦੂਜਾ ਸੀ ਦਾ ਤੇਲ ਵਗੈਰਾ ਦੀ ਟੈਂਕਰ ਯੂਜ਼ ਹੁੰਦੇ ਨੇ ਉਹੀ ਸੀ ਜਦੋਂ ਇਹ ਉੱਥੇ ਉਹਨਾਂ ਢਾਬੇ ਵਾਲੇ ਦੇ ਟੱਚ ਆਇਆ ਤਾਂ ਇਹਨੇ ਆਪਣਾ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਇਹਨੂੰ ਹਜੇ ਮਹੀਨਾ ਹੀ ਹੋਇਆ ਸੀ ਇਹਨੇ ਨੂਹ ਗਰੇਵਾਲ ਜਿਹੜਾ ਤੁਹਾਨੂੰ ਦੱਸਿਆ ਮੈਂ ਸਦਰ ਸੰਗਰੂਰ ਦੇ ਏਰੀਆ ਦੇ ਵਿੱਚ ਇੱਕ ਢਾਬਾ ਹੈ ਉਹ ਕਿਰਾਏ ਤੇ ਲੈ ਕੇ ਇਹਨੇ ਕੰਮ ਸ਼ੁਰੂ ਕੀਤਾ ਸੀ ਇਹ ਪ੍ਰਵਾਸੀ ਸੀਗੇ ਜਾਂ ਇੱਥੇ ਪੰਜਾਬ ਦੇ ਚਾਰੇ ਦੇ ਚਾਰੇ ਜਿਹੜੇ ਅਸੀਂ ਫੜੇ ਨੇ ਨਵਦੀਪ ਬਾਵਾ ਰਣਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਇਹ ਚਾਰੇ ਦੇ ਚਾਰੇ ਆਪਣੇ ਪੰਜਾਬੀ ਨੇ ਇਹ ਇਹ ਰੌਂਡ ਅਪ ਕਰ ਲਏਗੇ ਨੇ ਠੀਕ ਹੈ ਪ੍ਰਾਪਰਟੀ ਵੇਚਣੇ ਔਰ ਖਰੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز